ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਮਰੀਕਾ ਦੀ। ਅਮਰੀਕਾ ਨੇ ਭਾਰਤ ਤੇ ਟੈਰਿਫ ਘਟਾਇਆ। ਟਰੰਪ ਨੇ ਟੈਰਿਫ ਤੇ ਕੁਝ ਸ਼ਰਤਾਂ ਰੱਖੀਆਂ ਨੇ। ਟਰੰਪ ਨੇ ਪੀਐਮ ਮੋਦੀ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਪੀਐਮ ਮੋਦੀ ਨਾਲ ਗੱਲਬਾਤ ਮਗਰੋਂ ਟਰੰਪ ਨੇ ਇਹ ਐਲਾਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਟਰੰਪ ਨੇ ਟੈਰਿਫ ਤੇ ਕੁਝ ਸ਼ਰਤਾਂ ਰੱਖੀਆਂ ਨੇ। ਟਰੰਪ ਨੇ ਪੱਚੀ ਤੋਂ ਘਟਾ ਕੇ ਅਠਾਰਾਂ ਪ੍ਰਤੀਸ਼ਤ ਟੈਰਿਫ ਕੀਤਾ ਹੈ। ਉਸਨੇ ਭਾਰਤ ਤੇ ਟੈਰਿਫ ਹਟਾਉਣ ਤੇ ਵਪਾਰ ਸੌਦੇ ਨੂੰ ਅੰਤਿਮ ਰੂਪ ਦੇਣ ਦੇ ਲਈ ਕੁਝ ਸ਼ਰਤਾਂ ਰੱਖੀਆਂ ਨੇ। ਪਹਿਲੀ ਸ਼ਰਤ, ਭਾਰਤ ਅਮਰੀਕਾ ਸਮਾਨਾਂ ਤੇ ਟੈਰਿਫ ਅਤੇ ਗੈਰ ਟੈਰਿਫ ਰੁਕਾਵਟਾਂ ਨੂੰ ਜ਼ੀਰੋ ਤੱਕ ਘਟਾ ਦੇਵੇਗਾ ਤੇ ਦੂਜਾ, ਭਾਰਤ ਰੂਸ ਤੋਂ ਕੱਚਾ ਤੇਲ ਖਰੀਦਣ ਖਰੀਦਣਾ ਬੰਦ ਕਰੇਗਾ। ਭਾਰਤ ਰੂਸ ਦੀ ਬਜਾਏ ਸੰਯੁਕਤ ਰਾਜ ਅਮਰੀਕਾ ਤੋਂ ਹੋਰ ਊਰਜਾ ਭਾਵ ਤੇਲ ਖਰੀਦੇਗਾ। ਭਾਰਤ ਵੈਨਜ਼ੂਏਲਾ ਤੋਂ ਤੇਲ ਖਰੀਦਣਾ ਸ਼ੁਰੂ ਕਰ ਸਕਦਾ ਹੈ। ਭਾਰਤ ਨੇ ਅਮਰੀਕੀ ਖਰੀਦਣ ਲਈ ਵਚਨਬੱਧਤਾ ਪ੍ਰਗਟ ਕੀਤੀ ਹੈ। ਭਾਰਤ ਪੰਜ ਸੌ ਬਿਲੀਅਨ ਡਾਲਰ ਤੋਂ ਵੱਧ ਮੁੱਲ ਦੇ ਅਮਰੀਕੀ ਊਰਜਾ, ਤਕਨਾਲੋਜੀ, ਖੇਤੀਬਾੜੀ ਅਤੇ ਖਣਿਜ ਖਰੀਦੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਮਵਾਰ ਦੇਰ ਰਾਤ ਨੂੰ ਅਮਰੀਕਾ ਅਤੇ ਭਾਰਤ ਦੇ ਇੱਕ ਵਪਾਰ ਸਮਝੌਤੇ ਉੱਤੇ ਸਹਿਮਤ ਹੋਏ, ਜਿਸ ਦੇ ਤਹਿਤ ਅਮਰੀਕਾ ਜਵਾਬੀ ਟੈਰਿਫ ਨੂੰ ਘਟਾ ਕੇ ਪੱਚੀ ਫੀਸਦ ਤੋਂ ਅਠਾਰਾਂ ਫੀਸਦ ਤੱਕ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਟਰੰਪ ਨੇ ਟੈਰਿਫ ਨੂੰ ਘਟਾ ਦਿੱਤਾ। ਅਮਰੀਕਾ ਨੇ ਭਾਰਤ ਤੇ ਟੈਰਿਫ ਨੂੰ ਘਟਾਇਆ ਹੈ। ਟਰੰਪ ਨੇ ਟੈਰਿਫ ਤੇ ਕੁਝ ਸ਼ਰਤਾਂ ਰੱਖੀਆਂ ਨੇ। ਟਰੰਪ ਨੇ ਪੀਐਮ ਮੋਦੀ ਦੇ ਨਾਲ ਪਹਿਲਾਂ ਫੋਨ ਤੇ ਗੱਲਬਾਤ ਕੀਤੀ ਤੇ ਜਿਸ ਤੋਂ ਬਾਅਦ ਟਰੰਪ ਨੇ ਇਹ ਐਲਾਨ ਕੀਤਾ। ਟਰੰਪ ਨੇ ਪੱਚੀ ਤੋਂ ਘਟਾ ਕੇ ਅਠਾਰਾਂ ਫੀਸਦ ਟੈਰਿਫ ਕਰ ਦਿੱਤਾ, ਪਰ ਉਹਨਾਂ ਦੇ ਵੱਲੋਂ ਕੁਝ ਸ਼ਰਤਾਂ ਰੱਖੀਆਂ ਗਈਆਂ।